ਕੀ ਮਨਦੀਪ ਸਿੰਘ ਬਣ ਸਕੇਗਾ ਐਮਐਲਏ ਜਾਂ ਫਿਰ ਆਮ ਆਦਮੀ ਪਾਰਟੀ ਕੱਢੇਗੀ ਆਪਣਾ ਝੰਡਾ? ਲਗਾਤਾਰ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ। ਤਰਨ ਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਦੇ ਲਈ ਜਿਹੜਾ ਕਿ ਪ੍ਰਚਾਰ ਕਰਦੀਆਂ ਨਜ਼ਰ ਆ ਰਹੀਆਂ ਨੇ। ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਕਿ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਤੇ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਤੱਕ ਕੀਤਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਿੱਖ ਕੌਮ ਨੂੰ ਵੱਡਾ ਸੁਨੇਹਾ ਲਗਾਇਆ ਤੇ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਉਹਨਾਂ ਨੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
14 ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਕਰਾ ਰਹੇ। ਕਿਉਂ ਨਹੀਂ ਕਰਾ ਰਹੇ? ਕਿਉਂ ਕਰਕੇ ਮਹੰਤੀ ਸਿਸਟਮ ਚੱਲ ਪਿਆ, ਉੱਥੇ ਬੈਠੇ ਹੈ, ਆਨੰਦ ਮਾਣ ਰਹੇ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿੰਨਾ ਚਿਰ ਅਸੀਂ ਪਰਖਾਂਗੇ ਨਹੀਂ, ਓਨਾ ਚਿਰ ਆਪਾਂ ਕਿਸੇ ਨਤੀਜੇ ਦੇ ਉੱਤੇ ਨਹੀਂ ਪਹੁੰਚ ਸਕਦੇ। ਗੱਲ ਕਰੀਏ ਆਪਣੇ ਘਰ ਦੀ, ਖਾਲਿਸਤਾਨ ਦੀ। ਖਾਲਿਸਤਾਨ ਦੀ ਗੱਲ ਤੁਸੀਂ ਬਿਲਕੁਲ ਕਰ ਸਕਦੇ ਹੋ, ਕੋਈ ਉਹਦੇ ਉੱਤੇ ਮਨਾਹੀ ਨਹੀਂ ਹੈ। ਪਰ ਇੱਕ ਚੀਜ਼ ਆਪਾਂ ਦੇਖਣੀ ਹੈ ਕਿ ਜਦੋਂ ਆਪਾਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਤਾਂ ਫੇਰ ਵੱਢਣ ਕੁੱਟਣ ਦੀ ਗੱਲ ਨਹੀਂ ਕਰਨੀ ਹੈ। ਅਸੀਂ ਕਹਿਣਾ ਹੈ ਕਿ ਸਾਰੇ ਖਾਲਿਸਤਾਨ ਦੇ ਵਿੱਚ ਰਹਿਣਗੇ, ਜਿਵੇਂ ਬਰਤਾਨੀਆ ਦੇ ਵਿੱਚ ਸਾਰੇ ਇਕੱਠੇ ਰਹਿੰਦੇ ਹੈ, ਇਸੇ ਤਰ੍ਹਾਂ ਖਾਲਿਸਤਾਨ ਦੇ ਵਿੱਚ ਕਿਸੇ ਦਾ ਉਜਾੜਾ ਨਹੀਂ ਕੀਤਾ ਜਾਊਗਾ, ਕਿਸੇ ਦਾ ਵਪਾਰ ਨਹੀਂ ਰੋਕਿਆ ਜਾਊਗਾ, ਸਗੋਂ ਵਪਾਰ ਜ਼ਿਆਦਾ ਹੋ ਜਾਊਗਾ। ਹੁਣ ਅਸੀਂ ਸਿੱਖ ਹਾਂ, ਸਾਡੇ ਗੁਰੂ ਦਾ ਜਨਮ ਦਿਨ ਆ ਰਿਹਾ ਨਨਕਾਣਾ ਸਾਹਿਬ, ਪਰ ਸਾਡੇ ਲਈ ਬਾਰਡਰ ਬੰਦ ਕੀਤੇ ਹੋਏ ਹੈ। ਸਾਡਾ ਤਾਂ ਉਹਦੇ ਵਿੱਚ ਕੋਈ ਹਿੱਸਾ ਨਹੀਂ ਹੈ ਉਸ ਨੂੰ ਬੰਦ ਕਰਨ ਦਾ, ਬਾਰਡਰਾਂ ਨੂੰ, ਜਦ ਕਿ ਸਾਡਾ ਹੱਥ ਹੋਣਾ ਚਾਹੀਦਾ। ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਇਹ ਬੀਜੇਪੀ ਤੇ ਆਰਐਸਐਸ ਆਪ ਹੀ ਫੈਸਲਾ ਕਰ ਲੈਂਦੇ ਹੈ ਕਿ ਹੁਣ ਕਰਤਾਰਪੁਰ ਸਾਹਿਬ ਜਾ ਸਕਦੇ ਹੋ, ਹੁਣ ਨਨਕਾਣਾ ਸਾਹਿਬ ਨਹੀਂ ਜਾ ਸਕਦੇ। ਜਦ ਕਿ ਇਹ ਕਾਨੂੰਨ ਮਾਸਟਰ ਤਾਰਾ ਸਿੰਘ ਨੇ ਪਾਕਿਸਤਾਨ ਦੇ ਵਜ਼ੀਰ ਆਜ਼ਮ ਨਾਲ ਬਣਾਇਆ ਸੀ ਕਿ ਜਿਹੜੇ ਵੀ ਤਿਉਹਾਰ ਹੋਣਗੇ ਸਿੱਖਾਂ ਦੇ, ਉਦੋਂ ਪਾਕਿਸਤਾਨ ਬਾਰਡਰ ਖੋਲ੍ਹ ਕੇ ਵੀਜ਼ੇ ਦੇ ਕੇ ਸਿੱਖਾਂ ਦੀ ਆਓ ਭਗਤ ਕਰੂਗਾ, ਤੇ ਉਹ ਕਰਨ ਨੂੰ ਤਿਆਰ ਹੈ। ਪਰ ਇੱਥੇ ਜਿਹੜੇ ਅਸੀਂ ਕਹਿੰਦੇ ਹਾਂ ਕਿ ਸਾਡਾ ਮੁਲਕ ਹੈ, ਇਹੀ ਸਾਡੇ 'ਚ ਅੜਚਣਾਂ ਪਾਈ ਜਾਂਦੇ ਹੈ। ਸੋ ਜਿੰਨਾ ਚਿਰ ਆਪਣਾ ਘਰ ਨਾ ਹੋਊਗਾ, ਵੋਟ ਨਹੀਂ ਪਾਉਣ ਦਿੰਦੇ ਐਸਜੀਪੀਸੀ ਦੇ। ਹੁਣ ਅੱਜ ਇੱਥੇ ਵੋਟ ਆ ਗਈ ਹੈ ਤਾਂ ਮੈਂ ਬੇਨਤੀ ਕਰਦਾ, ਬਾਲਟੀ ਸਾਡਾ ਚੋਣ ਨਿਸ਼ਾਨ ਹੈ, ਆਪਣਾ ਕੈਂਡੀਡੇਟ ਬਹੁਤ ਵਧੀਆ ਹੈ, ਚੰਗੇ ਖਾਨਦਾਨ ਦਾ ਹੈ, ਚੰਗੇ ਕੰਮ ਕੀਤੇ ਆ ਉਸਨੇ, ਜਿਹਦੇ ਨਾਲ ਸਿੱਖਾਂ ਦੀ ਦਰਦ ਘਟੀ ਹੈ। ਜਿਹੜੀ ਚੀਜ਼ ਉਸ ਨੇ ਕੀਤੀ ਹੈ ਸੰਦੀਪ ਸਿੰਘ ਨੇ, ਇਹਦੇ ਨਾਲ ਸਾਡੀ ਦਰਦ ਘਟੀ ਹੈ। ਸੋ ਇਹੋ ਜਿਹੇ ਬੰਦੇ ਦੇ ਭਾਈ ਨੂੰ ਅਸੈਂਬਲੀ ਦੇ ਵਿੱਚ ਭੇਜੀਏ, ਅਸੈਂਬਲੀ ਦੇ ਵਿੱਚ ਜਾ ਕੇ ਗੱਲ ਕਰੇ, ਕਿਉਂ ਕਰਕੇ ਅਜੇ ਤੱਕ ਆਪਾਂ ਨੇ ਕੋਈ ਮੈਂਬਰ ਨਹੀਂ ਭੇਜਿਆ ਅਸੈਂਬਲੀ ਵਿੱਚ। ਪਾਰਲੀਮੈਂਟ ਦੇ ਵਿੱਚ ਤਾਂ ਤੁਸੀਂ ਮੈਨੂੰ ਭੇਜਤਾ, ਮੈਂ ਗੱਲਾਂ ਕਰਤੀਆਂ ਜਿਹੜੀਆਂ ਕਰਨੀਆਂ ਸੀ, ਪਰ ਅਸੈਂਬਲੀ ਦੇ ਵਿੱਚ ਅਜੇ ਤੱਕ ਆਪਾਂ ਨੇ ਕੋਈ ਮੈਂਬਰ ਨਹੀਂ ਭੇਜਿਆ ਜਿਹੜਾ ਉੱਥੇ ਗੱਲ ਕਰੇ ਕਿ ਸਾਡਾ ਨੁਕਸਾਨ ਕੀ ਹੋਇਆ। ਸਾਨੂੰ 1947 ਤੋਂ ਬਾਅਦ ਰਗੜ ਕੇ ਰੱਖਿਆ, ਸਾਨੂੰ ਦਾਸ ਬਣਾ ਕੇ ਰੱਖਿਆ।